ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਜੁਗੋ ਜੁਗ ਅਟਲ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਅੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੁਪਰੀਆਂ ਲੁਹਾਈਆਂ, ਚਰਖੜੀਆਂ ਤੇ ਚਾੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨ੍ਹਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿਤ ਆਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੂ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ, ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ, ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਖਾਲਸਾ ਨੂੰ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲਣ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਿਸ਼ ਕਰਕੇ ਨਿਵਾਜਣਾ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੀ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਗੁਰੂ ਗਰੀਬ ਨਿਵਾਜ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ। ਸਤਿਗੁਰੂ ਜੀ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਈ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਈ ਦੇ ਮਹਾਂਵਾਕ ਅਨੁਸਾਰ ਹੜ੍ਹ ਪੀੜਤਾਂ ਦੇ ਵਾਸਤੇ ਸਤਿਗੁਰੂ ਜੀ ਸਮੂਹ ਬੋਪਾਰਾਏ ਸੰਗਤ ਵੱਲੋਂ ਰਲ ਮਿਲ ਕੇ ਇਕੱਤਰਤਾ ਹੋ ਕੇ ਹੜ੍ਹ ਪੀੜਤਾਂ ਵਾਸਤੇ ਸਤਿਗੁਰੂ ਰਾਸ਼ਨ, ਬਸਤਰ, ਹੋਰ ਆਦਿਕ ਸਮਾਨ ਇਕੱਠਾ ਕੀਤਾ ਹੈ। ਸਤਿਗੁਰੂ ਜੀ ਆਪ ਜੀ ਕਿਰਪਾ ਹੋਈ, ਰਵਾਨਾ ਹੋਣਾ ਸਮਾਨ ਲੈ ਕੇ, ਸਤਿਗੁਰੂ ਜੀ ਆਪ ਜੀ ਕਿਰਪਾ ਕਰੋ, ਸਰਬੱਤ ਸੰਗਤ ਰਵਾਨਾ ਹੋਣ ਦੀ ਆਗਿਆ ਬਖਸ਼ਿਸ਼ ਕਰੋ। ਰਸਤੇ ਵਿੱਚ ਅੰਗ ਸੰਗ ਸਹਾਈ ਹੋਣਾ, ਦੁੱਖਾਂ ਕਲੇਸ਼ਾਂ ਬਿਘਨਾਂ ਦਾ ਨਾਸ਼ ਕਰਨਾ, ਪਰਿਵਾਰਾਂ ਸੰਗਤਾਂ ਜਿਸ ਮਨ ਦੀਆਂ ਭਾਵਨਾਵਾਂ ਮੁੱਖ ਰੱਖ ਚਰਨ ਪਰਸ ਕੇ ਸੇਵਾ ਲਈ ਪਰਿਵਾਰਾਂ ਦੀਆਂ ਮਨ ਦੀਆਂ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਕਰਨੀਆਂ, ਕਾਰੋਬਾਰਾਂ 'ਚ ਵਾਧੇ, ਦੇਹ ਅਰੋਗਤਾ, ਨਾਮ ਦਾਨ ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨਾ, ਸਰਬੱਤ ਦਾ ਭਲਾ ਕਰਨਾ। ਕਰੋ ਕਿਰਪਾ, ਸਰਬੱਤ ਸੰਗਤ ਨੂੰ ਰਾਸ਼ਨ ਲੈ ਕੇ ਜਾਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸ਼ਵਨੀ, ਹਲੋ ਭਾਜੀ, ਮਾਈਕ।
ਹਾਂਜੀ ਅਸ਼ਵਨੀ ਜੀ, ਦੱਸੋ ਜੀ, ਦੂਸਰੀ ਰਸਦ ਚੱਲੀ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਰੇ ਆਪਾਂ ਜਾਣੂ ਹੈਗੇ ਆ ਕਿ ਪਹਿਲਾਂ ਵੀ ਹੜ੍ਹ ਪੀੜਤਾਂ ਦੇ ਕਰਕੇ ਜੋ ਉਹਨਾਂ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉੱਥੇ ਪ੍ਰੋਬਲਮਸ ਹੈਗੀਆਂ ਆ, ਅਸੀਂ ਪਹਿਲਾ ਪੜਾਅ ਵੀ ਬੋਪਾਰਾਏ ਪਿੰਡ ਨਿਵਾਸੀ ਲੈ ਕੇ ਗਏ ਸੀਗੇ। ਹੁਣ ਉਸੇ ਤਰ੍ਹਾਂ ਅਸੀਂ ਦੁਬਾਰਾ ਫੇਰ ਦੂਸਰੇ ਪੜਾਅ ਹੇਠ ਜੋ ਵੀ ਸਾਨੂੰ ਉੱਥੋਂ ਦੀਆਂ ਰਿਕੁਆਇਰਮੈਂਟਾਂ ਆਉਂਦੀਆਂ ਹੈਗੀਆਂ, ਪ੍ਰਸ਼ਾਸਨ ਦੇ ਥਰੂ ਆਉਂਦੀਆਂ ਹੈਗੀਆਂ ਆ, ਜਾਂ ਉੱਥੇ ਦੇ ਲੋਕਲ ਕਈ ਪੰਚ ਸਰਪੰਚ ਸਾਡੇ ਕੰਟੈਕਟ ਦੇ ਵਿੱਚ ਹੈਗੇ ਆ, ਉਹਨਾਂ ਦੀਆਂ ਜੋ ਵੀ ਜ਼ਰੂਰਤ ਹੈਗੀ ਆ, ਉਹਨਾਂ ਨੂੰ ਮੱਦੇਨਜ਼ਰ ਹੈਗੇ ਅਸੀਂ ਦੂਸਰਾ ਪੜਾਅ ਅੱਜ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਵਸਤਰ ਵੀ ਹੈਗੇ ਆ, ਉਸ ਤੋਂ ਬਾਅਦ ਘਰੇਲੂ ਸਮਾਨ, ਦਵਾਈਆਂ ਤੇ ਖਾਣ ਪੀਣ ਦੀ ਵੀ ਜਿਹੜੀ ਵੀ ਰਸਦ ਹੈਗੀ ਆ, ਉਹ ਅਸੀਂ ਲੈ ਕੇ ਜਾ ਰਹੇ ਹਾਂ। ਅਸੀਂ ਇਸ ਦੇ ਵਾਸਤੇ, ਇਸ ਉਪਰਾਲੇ ਵਾਸਤੇ ਅਸੀਂ ਬਹੁਤ ਹੀ ਜ਼ਿਆਦਾ ਧੰਨਵਾਦੀ ਹੈਗੇ ਹਾਂ ਪਿੰਡ ਨਿਵਾਸੀਆਂ ਦਾ, ਉਸ ਤੋਂ ਬਾਅਦ NRI ਵੀਰਾਂ ਦਾ ਅਤੇ ਹਰ ਇੱਕ ਬੰਦੇ ਨੇ ਸਾਡੇ ਨਾਲ ਜਿਹੜਾ ਸਹਿਯੋਗ ਕੀਤਾ ਹੈ। ਹਰ ਇੱਕ ਨੂੰ ਨਾਲ ਲੈ ਕੇ ਅਸੀਂ ਚੱਲ ਕੇ ਅੱਜ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ ਅਸੀਂ ਜਿਹੜਾ ਦੂਸਰਾ ਪੜਾਅ ਹੈਗਾ ਆ, ਅੱਜ ਅਸੀਂ ਲੈ ਕੇ ਰਵਾਨਾ ਹੋ ਰਹੇ ਹੈਗੇ ਆ। ਉਸ ਤੋਂ ਬਾਅਦ ਜਾ ਕੇ ਹੋਰ ਵੀ ਜੋ ਵੀ ਅਗਲੇ ਪੜਾਅ ਵਾਸਤੇ ਵੀ ਜੋ ਵੀ ਅਗਲੀਆਂ ਰਿਕੁਆਇਰਮੈਂਟਾਂ ਹੋਣਗੀਆਂ, ਉਹਨਾਂ ਨੂੰ ਪੂਰਾ ਕਰਕੇ ਅਸੀਂ ਪੂਰਾ ਅਸੀਂ ਕਰਾਂਗੇ ਕਿ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ ਹੈਗਾ ਆ ਸਾਡੇ ਪਿੰਡ ਵੱਲੋਂ ਇਹਨਾਂ ਹੜ੍ਹ ਪੀੜਤਾਂ ਦੀ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਚਾਹੁੰਦੇ ਹੈਗੇ ਆ ਕਿ ਕਿਸੇ ਤਰੀਕੇ ਦੇ ਨਾਲ ਜਿਹੜਾ ਸਾਡਾ ਪੰਜਾਬ ਹੈਗਾ ਆ, ਉਹਦੇ ਵਿੱਚ ਜੇ ਇੱਦਾਂ ਦੀ ਕੋਈ ਪ੍ਰੋਬਲਮ ਆਈ ਹੈਗੀ ਆ, ਉਹਨੂੰ ਅਸੀਂ ਸਾਰੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਹਨਾਂ ਨੂੰ ਨਾਲ ਯਾਨੀ ਕਿ ਮਦਦ ਕਰੀਏ। ਤੇ ਇਸੇ ਤਰੀਕੇ ਦੇ ਨਾਲ ਅਸੀਂ ਅੱਜ ਦੂਸਰਾ ਪੜਾਅ ਪਿੰਡ ਬੋਪਾਰਾਏ ਤੋਂ ਸ਼੍ਰੀ ਗੁਰਦੁਆਰਾ ਸਿੰਘ ਸਭਾ ਦੇ ਵੱਲੋਂ ਅਸੀਂ ਜਾ ਰਹੇ ਹੈਗੇ ਆ ਤੇ ਅੱਜ ਉੱਥੋਂ ਆਪਣਾ ਜਿਹੜਾ ਦੂਜਾ ਪੜਾਅ ਸ਼ੁਰੂਆਤ ਕਰ ਰਹੇ ਹੈਗੇ ਆ।
ਕਿੱਥੇ ਜੀ, ਕਿਹੜੇ ਏਰੀਆ ਦੇ ਵਿੱਚ ਆ?
ਸਾਡਾ ਪਹਿਲਾ ਵੀ ਪੜਾਅ ਜਿਹੜਾ ਸੁਲਤਾਨਪੁਰ ਲੋਧੀ ਦੇ ਲਾਗੇ ਪਿੰਡਾਂ ਦੇ ਵਿੱਚ ਸੀਗਾ। ਉੱਥੇ ਜਿਹੜੇ ਬੰਨ੍ਹ ਦੇ ਲਾਗੇ ਜਿਹੜੇ ਵੀ ਪਿੰਡ ਹੈਗੇ ਸੀਗੇ, ਉਹ ਸਾਨੂੰ ਜਿੰਨੇ ਵੀ ਏਰੀਏ ਦੇ ਵਿੱਚ ਸਾਨੂੰ ਦੱਸ ਦਿੰਦੇ ਹੈਗੇ ਆ, ਅਸੀਂ ਉਸੇ ਤਰੀਕੇ ਦੇ ਨਾਲ ਅੱਜ ਜਿਹੜੇ ਬੰਨ੍ਹ ਦੇ ਲਾਗੇ ਜਿਹੜੇ ਸੁਲਤਾਨਪੁਰ ਲੋਧੀ ਦੇ ਨਜ਼ਦੀਕ ਪਿੰਡਾਂ ਦੀਆਂ ਰਿਕੁਆਇਰਮੈਂਟ ਆਈਆਂ ਹੈ, ਉਹਨਾਂ ਨੂੰ ਪੂਰਨ ਕਰਨ ਜਾ ਰਹੇ ਹੈਗੇ ਆ।
ਰਿਕੁਆਇਰਮੈਂਟ ਜ਼ਿਆਦਾਤਰ ਕੀ ਦੇਖਦੇ ਨੇ ਫਿਰ ਇੱਥੇ ਸਰਪੰਚ ਨਾਲ ਸੰਪਰਕ ਕਰਦੇ ਨੇ, ਕਿੱਦਾਂ ਫਿਰ?
ਜ਼ਿਆਦਾਤਰ ਸਾਡਾ ਪ੍ਰਸ਼ਾਸਨ ਦੇ ਨਾਲ ਸੰਪਰਕ ਹੁੰਦਾ ਆ, ਤਾਂ ਹੁਣ ਪਹਿਲੇ ਪੜਾਅ ਤੋਂ ਬਾਅਦ ਸਾਡੇ ਕਈ ਲਾਗੇ ਦੇ ਪਿੰਡਾਂ ਦੇ ਪੰਚ ਸਰਪੰਚਾਂ ਦੇ ਨਾਲ ਸਾਡਾ ਸੰਪਰਕ ਹੈਗਾ ਆ। ਉਹਨਾਂ ਦੇ ਕਈ ਬੇਸ ਕੈਂਪ ਬਣਾਏ ਹੈਗੇ ਆ, ਉਹਨਾਂ ਨੂੰ ਜਿਸ ਤਰ੍ਹਾਂ ਵੀ ਅਸੀਂ ਫੋਨਾਂ ਦੇ ਉੱਪਰ ਸੰਪਰਕ ਕਰਕੇ ਅਸੀਂ ਉਹਨਾਂ ਨਾਲ ਰਿਕੁਆਇਰਮੈਂਟਾਂ ਪਤਾ ਕਰ ਲੈਂਦੇ ਹੈਗੇ ਆ ਤੇ ਉਸ ਤਰੀਕੇ ਦੇ ਨਾਲ ਅਸੀਂ ਜਿਹੜੀ ਵੀ ਰਸਦ ਹੈਗੀ ਆ, ਉਹ ਪੂਰੀ ਰਸਦ ਹੈਗੀ ਆ, ਪੂਰੀ ਜਿੰਨਾ ਵੀ ਕੋਈ ਕੋਸ਼ਿਸ਼ ਕਰੀਦੀ ਹੈਗੀ ਆ। ਅੱਜ ਵੀ ਜਾਵਾਂਗੇ, ਉਸ ਤੋਂ ਇਲਾਵਾ ਹੋਰ ਵੀ ਸਰਵੇ ਕੋਸ਼ਿਸ਼ ਕਰਾਂਗੇ, ਸਰਵੇ ਕਰਕੇ ਕਿ ਹੋਰ ਵੀ ਕੀ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ ਤੇ ਉਹ ਵੀ ਅਸੀਂ ਅਗਲੇ ਪੜਾਅ ਦੇ ਹੇਠ ਪੂਰੀ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿੰਨਾ ਵੀ ਹੋ ਸਕਦਾ।
ਪਿੰਡ ਵਾਸੀਆਂ ਦੇ ਨਾਲ NRI ਵੀਰਾਂ ਦਾ ਕਿਹੋ ਜਿਹਾ ਸਹਿਯੋਗ ਮਿਲਦਾ?
ਹਾਂਜੀ, ਪਿੰਡ ਨਿਵਾਸੀਆਂ ਦੇ ਨਾਲ ਨਾਲ ਸਾਡੇ ਪਿੰਡ ਦੇ NRI ਵੀਰ, ਹੋਰ ਵੀ ਇਲਾਕੇ ਦੇ ਹੋਰ ਵੀ ਬਹੁਤ ਸੱਜਣ ਆ, ਰਿਸ਼ਤੇਦਾਰ ਆ, ਜਿਨ੍ਹਾਂ ਨੇ ਪੂਰਾ ਯਾਨੀ ਕਿ ਇਸ ਚੀਜ਼ਾਂ ਦੇ ਨਾਲ ਸਹਿਯੋਗ ਕਰ ਰਹੇ ਹੈਗੇ ਆ। ਪਿੰਡ ਦੇ ਮੋਹਤਬਰ ਵਿਅਕਤੀ ਸਾਰੇ ਸਾਡੇ ਨਾਲ ਹੈਗੇ ਆ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਜਿਹੜੀ ਦੁੱਖ ਦੀ ਘੜੀ ਹੈਗੀ ਆ, ਇਹਦੇ ਵਿੱਚ ਕੋਸ਼ਿਸ਼ ਕਰੀਏ ਕਿ ਜਿੰਨਾ ਵੀ ਸਾਡੇ ਪਿੰਡ ਵੱਲੋਂ, ਪਿੰਡ ਦੇ ਨਿਵਾਸੀਆਂ ਵੱਲੋਂ ਹੈਲਪ ਹੋ ਸਕੇ, ਅਸੀਂ ਕਰ ਸਕਦੇ ਹਾਂ।
ਕਿੱਦਾਂ ਮਤਲਬ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਬੋਪਾਰਾਏ ਵੱਲੋਂ ਤਮਾਮ ਜਿੰਨੇ NRI ਵੀਰ ਨੇ, ਪਿੰਡ ਦੀ ਮੋਤਬਰ ਸ਼ਖਸੀਅਤ, ਖਾਸ ਤੌਰ ਤੇ ਸਾਡੇ ਜਿਤਨੇ ਵੀ ਸੱਜਣ ਮਿੱਤਰ, ਭਾਵੇਂ ਉਹ ਫਗਵਾੜੇ ਤੋਂ ਨੇ, ਭਾਵੇਂ ਗੁਰਾਇਆਂ ਤੋਂ ਨੇ, ਭਾਵੇਂ ਅੱਟੇ ਤੋਂ ਨੇ, ਭਾਵੇਂ ਪਿੰਡ ਦੇ ਨੇ, ਜਿਨ੍ਹਾਂ ਨੇ ਸਾਨੂੰ ਬੇਸ਼ੁਮਾਰ ਮਾਇਆ ਦੀ ਮਦਦ ਕੀਤੀ, ਹਰ ਸਾਨੂੰ ਸੰਭਵ ਯਕੀਨ ਦਵਾਇਆ। ਸੋ ਅਸੀਂ ਦੂਜੇ ਗੇੜ ਵਿੱਚ ਜਿਹੜੇ 100 ਗੱਦਾ ਏ ਤੇ 100 ਚੱਦਰ ਜਿਹੜੇ ਕਿ ਦੀਪੂ ਹੋਣਾਂ ਨੇ ਦਿੱਤੀ, 100 ਲੇਡੀਜ਼ ਸੂਟ ਹੈ, ਦਵਾਈਆਂ ਹੈ, ਕਿਉਂਕਿ ਪਿੱਛੇ ਜਿਹੇ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਕਿਹਾ ਸੀ ਕਿ ਲੇਡੀਜ਼ ਦੀ ਜਿਹੜੀਆਂ ਦਵਾਈਆਂ ਉਹ ਬਹੁਤ ਜ਼ਰੂਰੀ ਹੈ। ਸੋ ਅਸੀਂ ਉਸ ਨਰਸ ਭੈਣ ਜੀ ਦੇ ਕਹੇ ਤੇ ਸ਼ਰਮਾ ਜੀ ਗੌਰਵ ਮੈਡੀਕਲ ਹਾਲ ਵਾਲਿਆਂ ਵੱਲੋਂ ਸਾਰੀ ਜਿਹੜੀ ਸਮੁੱਚੀ ਹੈ, ਸਾਡੇ ਕੌਂਸਲਰ ਗੋਪੀ ਜੀ ਸੀ, ਇਹਨਾਂ ਵੱਲੋਂ ਸਾਨੂੰ ਇਹ ਦਿੱਤੀਆਂ ਗਈਆਂ ਦਵਾਈਆਂ। ਤੁਸੀਂ ਹੁਣ ਦੇਖ ਹੀ ਰਹੇ ਹੋ ਕਿ ਮੋਮਬੱਤੀਆਂ ਤੋਂ ਲੈ ਕੇ, ਚੱਪਲਾਂ ਤੋਂ ਲੈ ਕੇ, ਜੋ ਜਿਹੜੇ ਪਿੰਡ ਬਹੁਤ ਮੁਸੀਬਤ ਵਿੱਚ ਘਿਰੇ, ਤਿੰਨ ਪਿੰਡ ਆ ਬਾਊਪੁਰ ਦੇ ਨਾਲ ਜਿਹੜੇ ਕਿ ਤਿੰਨਾਂ ਪਾਸਿਆਂ ਤੋਂ ਦਰਿਆ ਤੋਂ ਘਿਰੇ ਹੋਏ ਆ, ਉਹਨਾਂ ਦੇ ਲੋਕਾਂ ਲਈ ਰਾਹਤ ਸਮੱਗਰੀ ਲੈ ਕੇ ਅਸੀਂ ਜਾ ਰਹੇ ਹਾਂ। ਤੀਸਰਾ ਗੇੜ ਉਹ ਲੱਗੇਗਾ ਜਿਸ ਵੇਲੇ ਪ੍ਰਸ਼ਾਸਨ ਸਾਨੂੰ ਜਿਨ੍ਹਾਂ ਦੇ ਮਕਾਨ ਢਹਿ ਚੁੱਕੇ ਆ ਜਾਂ ਜ਼ਿਮੀਂਦਾਰਾਂ ਦੇ ਲਈ ਬੀਜ ਜਾਂ ਹੋਰ ਜਿਹੜਾ ਉਹਨਾਂ ਨੂੰ ਜ਼ਰੂਰਤ ਦਾ ਸਮਾਨ ਹੈ, ਉਹ ਤੀਜੇ ਗੇੜ ਵਿੱਚ ਆਪ ਸਭ ਦੇ ਸਹਿਯੋਗ ਦੇ ਨਾਲ ਦਿੱਤਾ ਜਾਵੇਗਾ। ਸੋ ਜੇ ਮੈਂ ਚੱਪਲਾਂ ਦੇ ਜੋੜੇ ਦੱਸ, ਜੇ ਮੈਂ ਬਹੁਤਾ ਹੁਣ ਜ਼ਿਆਦਾ ਵਿਸਥਾਰ ਵਿੱਚ ਜਾਵਾਂਗਾ ਤਾਂ ਬਹੁਤ ਲੰਬਾ ਹੋ ਜਾਵੇਗਾ। ਜਿਤਨੇ ਵੀ ਮਾਨਯੋਗ ਇੱਥੇ ਪਰਸਨੈਲਿਟੀਜ਼ ਖੜੀਆਂ ਨੇ, ਮੋਹਨ ਲਾਲ ਜੀ Advocate, ਕਿਹਦਾ ਕਿਹਦਾ ਮੈਂ ਨਾਂ ਲਵਾਂ, ਸਾਰੇ ਜਿਹਨੇ ਰਾਏ ਬ੍ਰਦਰਜ਼, ਜਿਤਨੇ ਵੀ ਸਾਰੇ ਦੋਸਤ ਮਿੱਤਰ ਨੇ ਜਿਨ੍ਹਾਂ ਨੇ ਸਾਡੀ ਦਿਲ ਖੋਲ ਕੇ ਮਦਦ ਕੀਤੀ ਇਸ ਮਾਮਲਿਆਂ ਵਿੱਚ, ਖਾਸ ਤੌਰ ਤੇ NRI ਵੀਰਾਂ ਨੇ ਤਾਂ ਸਾਨੂੰ ਇਹ ਵੀ ਨਹੀਂ ਪੁੱਛਿਆ, ਪੈਸੇ ਦੀ ਬੁਛਾਰ ਕਰ ਦਿੱਤੀ। ਅਸੀਂ ਉਹਨਾਂ ਤਮਾਮ ਸੱਜਣਾ, ਮਿੱਤਰਾਂ, ਦੋਸਤਾਂ ਦਾ ਸਾਰਿਆਂ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪੰਜਾਬ ਵਿੱਚ ਇਸ ਦੁੱਖ ਦੀ ਘੜੀ ਵਿੱਚ ਸਾਡਾ ਸਾਥ ਦਿੱਤਾ। ਸੋ ਦੂਜੇ ਗੇੜੇ ਦਾ ਰਾਸ਼ਨ ਜਿਹੜਾ ਸਮਾਨ ਲੈ ਕੇ ਅਸੀਂ ਉਸ ਮਹਾਰਾਜ ਦੀ ਓਟ ਲੈ ਕੇ ਅਸੀਂ ਜਾ ਰਹੇ ਹਾਂ। ਆਸ ਕਰਦੇ ਹਾਂ ਕਿ ਤੀਜਾ ਗੇੜ ਜਿਹੜਾ ਹੈ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਮਹੀਨੇ ਬਾਅਦ ਲਾਵਾਂਗੇ। ਪ੍ਰਸ਼ਾਸਨ ਦੀ ਮਦਦ ਨਾਲ, ਜਿਵੇਂ ਕਿ ਅਸ਼ਵਨੀ ਜੀ ਨੇ ਦੱਸਿਆ, ਸਾਰਾ ਕੁਝ ਪੁੱਛ ਕੇ ਅਸੀਂ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।